ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਆਂ ਅੱਜ ਸੰਗਰੂਰ ਦਾ ਏਰੀਆ ਤੇ ਈਲੇਵਾਲ, ਕਾਕੇ ਬਾਈ ਈਲੇਵਾਲ ਦੇ ਘਰੇ। ਈਲਵਾਲ, ਈਲਵਾਲ ਪਿੰਡ ਆ ਬਾਈ। ਇੱਥੇ ਲਾਇਆ ਆਪਾਂ ਹੂਟਰ ਸਿਸਟਮ, ਸਭ ਜਾਲੀਆਂ ਦਰਵਾਜ਼ੇ ਬਾਈ ਦੇ ਕਰ ਦਿੱਤੇ ਆਪਾਂ ਕਵਰ। ਤੇ ਮਨਦੀਪ ਬਾਈ ਆਏ ਹੋਏ ਨੇ, ਗੱਗੀ ਬਾਈ। ਤੇ ਬਾਈ ਹੁਣਾਂ ਦੇ ਕੀ ਨਾਮ ਆ? ਕਾਲੀ। ਕਾਲੀ ਬਾਈ। ਤੇ ਇਹ ਇਸ ਟਾਈਮ ਇੱਥੇ ਕੀਤਾ ਹੋਇਆ ਸ਼ੌਂਕ ਬਾਈ ਹੁਣਾਂ ਦਾ। ਤੇ ਸਿਰਫ ਇਹੀ ਆ ਕਿ ਆਪਾਂ ਸ਼ੌਂਕ ਜਿਹੜਾ ਹਰ ਥਾਂ ਤੇ ਜਿੱਥੇ ਜਾਈਦਾ ਤੁਹਾਨੂੰ ਆਪਾਂ ਕਰਾਉਂਦੇ ਰਹਿੰਦੇ ਆ। ਕਬੂਤਰ ਬਾਈ ਹੁਣਾਂ ਕੋਲ ਬਹੁਤ ਵਧੀਆ। ਤੇ ਇਸ ਵਾਰ ਜਿਹੜੀ ਹੈਗੀ ਆ ਜੀਪ ਵੀ ਬਾਈ ਹੁਣਾਂ ਨੇ ਜਿੱਤੀ ਆ। ਕਿਹੜੇ ਪਿੰਡੋਂ ਜਿੱਤੀ ਸੀ ਬਾਈ? ਅਨਮੋਲ ਤੋਂ। ਜਿਹੜੀ ਜੀਪ ਵਾਲੀ ਬਾਜੀ ਅਨਮੋਲ ਹੋਈ ਆ, ਉਹ ਬਾਈ ਹੁਣੀ ਜਿੱਤ ਕੇ ਲੈ ਕੇ ਆਏ ਸੀ। ਤੇ ਸ਼ੌਂਕ ਬਾਈ ਹੁਣਾਂ ਦਾ ਬਹੁਤ ਵਧੀਆ ਆ, ਠੀਕ ਹੈ ਜੀ। ਬਾਕੀ ਜਿਹੜੀ ਕਬੂਤਰੀ ਮਿੱਤਰੋ ਜੀਪ ਜਿੱਤੀ ਸੀ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿਹੜੀ ਕਬੂਤਰੀ ਆ। ਤੇ ਵੈਸੇ ਬਾਈ ਹੁਣੀ ਵੀਡੀਓ ਬਣਾਉਂਦੇ ਨਹੀਂ ਹੈਗੇ, ਮੈਂ ਕਿਹਾ ਵੀ ਆਪਾਂ ਇਹ ਚੀਜ਼ ਦੱਸ ਦਈਏ। ਲਗਾਤਾਰ ਜਿਹੜਾ ਆਪਾਂ ਸਿਸਟਮ ਕਿਤੇ ਨਾ ਕਿਤੇ ਡੇਲੀ ਬਾਈ ਲਗਾਉਂਦੇ ਆ। ਤੇ ਆਹ ਬਾਈ ਹੁਣੀ ਲੈ ਕੇ ਆਏ ਨੇ ਕਬੂਤਰੀ ਜਿਹੜੀ ਜੀਪ ਉੱਡੀ ਸੀਗੀ ਅਨਮੋਲ, ਇਹਨੇ ਜਿੱਤੀ ਬਾਈ ਜੀਪ। ਤੇ ਮੋਹਰ ਹੱਲੇ ਵੀ ਹੈਗੀ ਆ, ਆ ਤੁਸੀਂ ਦੇਖ ਲਓ ਫਿੱਕੀ ਪੈ ਗਈ ਆ ਹੁਣ। ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਲਾਲ ਚੀਨੀ। ਤੇ ਆਹ ਰੰਗ ਦੇਖ ਲਓ ਇਹਦੇ।
ਕਾਲਾ ਟੁੱਸਾ ਦੀ ਲਾਲ ਬਾਗਲਾ।
ਤੇ ਵੀਰੇ ਅੱਜ ਤੁਹਾਨੂੰ ਨਾ ਇਹ ਵੀਡੀਓ ਬਣਾਉਣ ਦਾ ਮਕਸਦ ਕੀ ਹੈਗਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਜਿਹੜਾ ਇਹਦਾ ਰੌਲਾ ਨਾ ਉਹ ਤੁਹਾਨੂੰ ਦੱਸਦੇ ਆ, ਬਾਈ ਨੇ ਸਾਰੀ ਗੱਲ ਦੱਸੀ ਕੀ ਹੋਇਆ ਸੀ। ਤੇ ਕਿਉਂਕਿ ਕਲੀਅਰ ਹੋਣਾ ਚਾਹੀਦਾ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਵੀ ਕਿਵੇਂ ਜਿੱਤੀ ਸੀ ਜੀਪ। ਬਾਈ ਹੁਣੀ ਦੱਸਦੇ ਨੇ ਕਿ ਕਬੂਤਰੀ ਜਿਹੜੀ ਉੱਪਰ ਟਮਕਦੀ ਸੀ, ਬਹੁਤ ਨਿੱਕੀ ਨਿੱਕੀ ਦਿਖਦੀ ਸੀ, ਠੀਕ ਆ, ਰੰਗ ਕਲੀਅਰ ਨਹੀਂ ਸੀ ਹੁੰਦਾ। ਬੰਦੇ ਕਹਿੰਦੇ ਸੀ ਵੀ ਇਹਨਾਂ ਦੀ ਹੈ ਨਹੀਂ ਆ, ਤੇ ਬਾਈ ਹੁਣੀ ਕਹਿੰਦੇ ਸੀ ਕਿ ਕਬੂਤਰੀ ਜਿਹੜੀ ਉਹ ਸਾਡੀ ਆ। ਤੇ ਜਦੋਂ ਕਬੂਤਰੀ ਥੋੜ੍ਹੀ ਨੀਵੀਂ ਹੋਈ, ਰੰਗ ਕਲੀਅਰ ਹੋਣੇ ਸ਼ੁਰੂ ਹੋਏ, ਵਿੱਚ ਜਿਹੜਾ ਹੈਗਾ ਸੀ ਲਾਈਵ ਦੇ ਵਿੱਚ ਦੱਸ ਦਿੱਤਾ ਗਿਆ ਹੈਗਾ ਸੀ ਕਿ ਬਾਈ ਇਹ ਕਬੂਤਰੀ ਜਿਹੜੀ ਹੈਗੀ ਆ, ਜਿਹੜਾ ਮੂਸੀ ਬਾਈ ਜਿੱਤ ਗਏ ਨੇ, ਵਧੀਆ ਉੱਡੇ ਉਹਨਾਂ ਦੇ ਵੀ, ਉਹਨਾਂ ਦਾ ਵੀ ਪੰਛੀ ਜਿਹੜਾ ਸੀ, ਪਰ ਕਬੂਤਰੀ ਉੱਪਰ ਟਮਕਦੀ ਸੀਗੀ ਸੀ, ਸਿਰਫ ਰੰਗ ਕਲੀਅਰ ਨਾ ਹੋਣ ਕਰਕੇ ਰੌਲਾ ਸੀ। ਜਦੋਂ ਕਬੂਤਰੀ ਨੀਵੀਂ ਆਈ ਆ, ਕਬੂਤਰੀ ਦੇ ਰੰਗ ਕਲੀਅਰ ਹੋ ਗਏ, ਸਾਰੇ ਭਰਾ ਉੱਥੇ ਹੀ ਗਏ ਸੀ, ਵੱਡੇ ਵੱਡੇ ਉਸਤਾਦ ਵੀ ਉੱਥੇ ਸੀ, ਤੇ ਕਬੂਤਰੀ ਨੂੰ ਫੇਰ ਪਾਸ ਕੀਤਾ ਗਿਆ ਕਿਉਂਕਿ ਕਬੂਤਰੀ ਉੱਚੀ ਸੀ, ਟਮਕਦੀ ਸੀ, ਰੰਗ ਨਹੀਂ ਸੀ ਕਲੀਅਰ ਹੁੰਦਾ।
ਉੱਪਰੇ ਗਈ ਸੀ ਬਈ, ਨੀਵੀਂਓਂ ਗਈ ਸੀਗੀ, ਸਾਰਿਆਂ ਸਾਹਮਣੇ ਚੜ੍ਹੀ ਸੀਗੀ, ਸਾਰਿਆਂ ਸਾਹਮਣੇ ਉਤਰੀ ਸੀ।
ਬਿਲਕੁਲ ਸਾਰਿਆਂ ਸਾਹਮਣੇ ਉਤਰੀ ਸੀ। ਸਿਰਫ ਰੌਲਾ ਇਹ ਹੈਗਾ ਸੀ ਵੀ ਰੰਗ ਨਹੀਂ ਸੀ ਕਲੀਅਰ।
ਬਸ ਜਦੋਂ ਮੂਸੀ ਦੀ ਕਬੂਤਰੀ ਬਹਿ ਗਈ ਤੇ ਉਦੋਂ ਬਾਅਦ ਆਪਣੀ ਕਬੂਤਰੀ ਉੱਪਰ ਚੜ੍ਹ ਰਹੀ ਸੀ, ਦਿਖਣੋਂ ਹਟ ਗਈ, ਉਹਦੀ ਟਾਈਮ ਲੱਗ ਗਿਆ।
ਹਾਂਜੀ, ਹਾਂ,
ਟਾਈਮ ਲੱਗਣ ਤੋਂ ਬਾਅਦ ਟਾਈਮ ਦੇ ਵਿੱਚੇ ਸਾਨੂੰ ਕਬੂਤਰੀ, ਕਿਉਂਕਿ ਸਾਡੀ ਕਬੂਤਰੀ ਸਾਨੂੰ ਤਾਂ ਦਿਖਣੀ ਹੋਈ ਸੀ, ਦੇਖਦੀ ਨਿਗਾਹ ਮਾਰ ਰਹੇ ਸੀ, ਸਾਨੂੰ ਦਿਖੀ ਜਾਂਦੀ ਸੀ।
ਦਿਖਦੀ ਸੀ, ਹਾਂ,
ਟਾਈਮ ਦੇ ਪੂਰਾ ਹੋ ਗਿਆ ਜਦੋਂ ਮੂਸੀ ਨੇ ਜੇਤੂ ਕਰਾਰ ਦਿੱਤਾ।
ਹਾਂਜੀ, ਹਾਂ,
ਤੇ ਉਸ ਤੋਂ ਬਾਅਦ 3, 4, 5 ਮਿੰਟਾਂ ਦੇ ਵਿੱਚ ਵਿੱਚ ਕਬੂਤਰੀ ਰੰਗ ਕਲੀਅਰ ਕਰਾ ਗਈ ਸੀ।
ਰੰਗ ਕਲੀਅਰ ਕਰਾ ਗਈ। ਟਮਕਦੀ ਹੀ ਪਰ ਰੰਗ ਨਹੀਂ ਕਲੀਅਰ ਹੁੰਦਾ, ਜਿਹਦੇ ਕਰਕੇ ਰੌਲਾ ਰੌਲਾ ਜਿਹੜੇ ਕਰਕੇ ਪਿਆ ਹੈਗਾ ਸੀ।
ਨਾ, ਟਮਕਦੀ ਸੀਗੀ, ਰੰਗ ਨਹੀਂ ਕਲੀਅਰ ਹੋ ਰਿਹਾ ਸੀ।
ਤੇ ਬਾਈ ਇਹ ਕਬੂਤਰੀ ਜਿਹੜੀ ਹੈਗੀ ਆ ਕਿਹੜੀ ਨਸਲ ਦੇ ਵਿੱਚੋਂ ਹੈ?
ਇਹ ਬਈ ਬੰਸੇ ਵਾਲਿਆਂ ਚੋਂ ਹੈ, ਬੰਸੇ ਮਹਾਰਾਜ।
ਬੰਸੇ ਮਹਿਰਾਜ ਵਾਲੇ ਆ।
ਇੱਕ ਆਪਣਾ ਦੋਸਤ ਹੈ, ਉਹਦਾ ਚੱਲ ਆਪਣਾ ਨਾਂ ਨਹੀਂ ਲੈਂਦਾ, ਉਹਨੂੰ ਪਤਾ ਹੈਗਾ ਉਹ।
ਠੀਕ ਆ। ਇਹਦੇ ਮਾਂ ਪਿਓ ਵੀ ਆਪਣੇ ਕੋਲੇ ਆ?
ਹਾਂ, ਆਪਣੇ ਕੋਲ ਹੈ।
ਉਹ ਕਿੱਧਰ ਆ?
ਆ ਦਿਖਾ ਦਾਂਗੇ।
ਦਿਖਾ ਦਿਓ ਮਾਂ ਪਿਓ ਵੀ। ਇਹ ਕਬੂਤਰੀ ਦੇ ਤੁਹਾਨੂੰ ਬਈ ਮਾਂ ਪਿਓ ਵੀ ਦਿਖਾਉਂਦੇ ਆ। ਕਬੂਤਰੀ ਵਿੱਚ ਬੈਠੀ ਆ ਡੰਡੇ ਦੇ ਉੱਤੇ, ਤੁਹਾਨੂੰ ਥੋੜੀ ਜ਼ੂਮ ਕਰਕੇ ਦਿਖਾ ਦਈਏ। ਲਾਲ ਚੀਨੀ ਚਿੱਟੀਆਂ ਦੀ ਕਬੂਤਰੀ ਆ, ਬੈਠੀ ਹੋਈ ਆ। ਤੇ ਵਿੱਚ ਬੈਠਣ ਦੇ ਵਾਸਤੇ ਬਹੁਤ ਵਧੀਆ ਜਿਹੜੇ ਫਲੈਪ ਲਾਏ ਹੋਏ ਨੇ ਬਾਈ ਹੁਣਾਂ ਨੇ।
ਆ ਖੜੀ ਹੋਈ
ਤੇ ਆਹ ਲਓ ਬਾਈ ਕਬੂਤਰੀ ਦੇ ਮਾਂ ਪਿਓ।
ਆ ਮਾਂ ਹੈ ਬਾਈ ਇਹਦੀ, ਆ ਬਾਪ ਹੈ।
ਆਹ ਲਓ ਬਾਈ, ਆਹ ਵੀ ਚਿੱਟੀਆਂ ਦੀ ਆ ਮਾਂ ਆ ਜਿਹੜੀ।
ਹਾਂ।
ਅੱਖਾਂ ਦੇਖੋ ਬਾਈ ਇਹਦੀਆਂ। ਐ ਲਓ ਬਾਈ, ਪਰ ਵੀ ਦਿਖਾਇਓ ਬਾਈ ਜੀ ਇਹਦੇ। ਆਹ ਲਓ ਵੀ ਮਿੱਤਰੋ, ਇਹ ਇਹਦੇ ਆ ਪਰ।
ਥੋੜੇ ਮੀਂਹ ਕਰਕੇ ਸਰ
ਅਨਮੋਲ ਬਾਜੀ ਵਾਲੀ ਕਬੂਤਰੀ ਦੇ ਮਾਂ ਪੇ ਨੇ ਇਹ। ਇਹ ਕਬੂਤਰੀ ਆ, ਇਹ ਪਰ ਨੇ ਇਹਦੇ ਜੀ। ਤੇ ਪੈਰਾਂ ਦੇ ਵਿੱਚ ਪੱਕੇ ਰਿੰਗ ਬਾਈ ਹੁਣਾਂ ਨੇ ਪਾਏ ਹੋਏ ਨੇ। ਹੁਣ ਬਾਈ ਗੱਲ ਕਰੀਏ ਇਹਦੇ ਸੰਤਰੀ ਪੈਰਾਂ ਦੀ, ਇਹਦੇ ਪੈਰ ਆ ਸੰਤਰੀ। ਦਿਖਾਇਓ ਵੀਰੇ ਇੱਕ ਮਿੰਟ ਇਹਦੇ। ਆਪਾਂ ਹੁਣ ਕਹਾਂਗੇ ਕਿ ਸੰਤਰੀ ਪੈਰਾਂ ਵਾਲੇ ਉੱਡਦੇ ਨਹੀਂ ਬਈ, ਉੱਡਦੇ ਸਾਰੇ ਪੈਰਾਂ ਵਾਲੇ ਆ। ਔਰ ਗਈ ਵੀ ਨਹੀਂ ਕਬੂਤਰੀ, ਉੱਡੀ ਵੀ ਬਹੁਤ ਜ਼ਿਆਦਾ ਸਹੀ ਆ ਨਾ। ਇਹ ਇਹਦੀ ਮਾਂ ਆ ਕਬੂਤਰੀ ਦੀ, ਬਹੁਤ ਵਧੀਆ।
ਇਹ ਪਿਓ ਦਾ।
ਤੇ ਆਹ ਬਾਈ ਪਿਓ ਆ, ਲਾਲ ਚੀਨਾ ਆ ਇਹ। ਇਹਦੇ ਪਰ ਦੇਖ ਲਓ ਤੇ ਅੱਖਾਂ ਦੇਖ ਲਓ ਤੇ ਨੋਕ ਦੇਖ ਲਓ, ਬਦਾਮੀ ਨੋਕ ਆ ਬਾਈ ਜੀ ਇਹਦੀ, ਤੇ ਚਿੱਟੀਆਂ ਅੱਖਾਂ ਨੇ ਇਸ ਦੀਆਂ ਕਬੂਤਰ ਦੀਆਂ। ਅੱਜ ਆਪਾਂ ਕਲੀਅਰ ਕੀਤਾ ਆ। ਦੇਖੋ ਵੀਰੇ, ਆਪਾਂ ਬਾਜੀ ਤੇ ਨਹੀਂ, ਬਾਈ ਹੁਣਾਂ ਨੇ ਜਿਵੇਂ ਦੱਸਿਆ, ਕਿਉਂਕਿ ਅਲੱਗ-ਅਲੱਗ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਆਪਾਂ ਯਕੀਨ ਨਹੀਂ ਕਰਦੇ। ਕਈ ਵਾਰ ਬੰਦੇ ਜੱਕਦੇ ਆ ਦੱਸਣ ਦੇ ਮਾਰੇ ਵੀ ਆਪਾਂ ਦੱਸੀਏ ਕਿ ਨਾ ਦੱਸੀਏ। ਆਪਾਂ ਬਾਜੀ ਤੇ ਨਹੀਂ, ਬਾਈ ਹੁਣਾਂ ਨੇ ਜਿਵੇਂ ਦੱਸਿਆ ਉਵੇਂ ਹੀ ਬਾਈ ਤੁਹਾਨੂੰ ਦੱਸ ਦਿੱਤਾ। ਠੀਕ ਆ। ਇਹ ਲਾਲ ਚੀਨਾ ਕਬੂਤਰ ਉਸ ਕਬੂਤਰੀ ਦਾ ਪਿਓ ਆ ਤੇ ਬਦਾਮੀ ਨੋਕ, ਮਿੱਸੀ ਨੋਕ ਆ।
ਜਿਹੜੀ ਨਮੋਲ ਬਾਜੀ ਜਿੱਤੀ ਹੈ ਬਾਈ, ਨਮੋਲ 24 ਤਰੀਕ ਦੀ ਬਾਜੀ ਤੀ।
ਹਾਂਜੀ ਹਾਂਜੀ।
ਉੱਦਣ ਮੈਂ ਕਹਿ ਕੇ ਆਇਆ ਤੀ ਆਪਣੇ ਦੋਸਤ ਨੇ ਨਮੋਲ, ਮੈਂ 26 ਤਰੀਕ ਨੂੰ ਆਵਾਂਗੇ, ਉੱਦਣ ਟੱਕਰਾਂਗੇ ਸਾਰਿਆਂ ਨੂੰ, ਕਹਿ ਕੇ ਆਇਆ ਸੀ ਮੈਂ।
ਹਾਂਜੀ। ਹਾਂਜੀ। ਠੀਕ ਆ। ਠੀਕ ਆ।
23 ਤਰੀਕ ਨੂੰ ਗੇੜੇ ਪਵਾ ਕੇ ਫਿਰ 26 ਤਰੀਕ ਵਾਲੇ ਦਿਨ
ਹਾਂਜੀ।
ਬੱਗਾ ਆਪਣੇ ਘਰੇ ਆਇਆ ਹੋਇਆ ਸੀਗਾ।
ਹਾਂਜੀ।
25 ਤਰੀਕ ਨੂੰ, 26 ਨੂੰ ਛੱਡਣੀ ਸੀ ਬੱਗਾ ਮੋੜ।
ਠੀਕ ਠੀਕ ਆ ਜੀ।
ਉਹਨੂੰ ਆਖਿਆ ਸੀਗਾ ਮੈਂ ਕੱਲ੍ਹ ਨੂੰ ਆਪਣੇ ਲਵੇ ਕੋਈ ਨਹੀਂ ਲੱਗਦਾ।
ਸਹੀ ਆ। ਪਤਾ ਹੁੰਦਾ ਜਾਨਵਰ ਦਾ ਕਈ ਵਾਰ ਵੀ ਜਾਨਵਰ ਹੀ ਚੰਗੇ ਹੁੰਦੇ ਆ।
ਪਹਿਲਾਂ ਕਹਿ ਕੇ ਹਾਂ। ਬਾਬੀ ਆਹ ਲਦਾਈ ਕੇ ਛੱਡੀ ਸੀ ਬਈ।
ਇਹ ਲਦਾਈ ਕੇ।
ਇਹ ਥੋੜ੍ਹੀ ਮਿਸਟੇਕ ਹੋ ਗਈ, ਇਹ ਟੈਂਕੀ 'ਤੇ ਬਹਿੰਦੀ ਸੀ ਬੱਚਾ ਹੁੰਦੀ ਵੀ 10 ਵਾਰ ਸਾਫ਼ ਹੋ ਕੇ ਵੀ ਟੈਂਕੀ 'ਤੇ ਹਫ਼ਤਾ ਬੈਠਦੀ ਰਹੀ ਹੈ ਇਹ।
ਅੱਛਾ। ਠੀਕ ਆ।
ਅਤੇ ਉਹ ਤੋਂ ਬਾਅਦ ਉਸੇ ਕਾਰਨ ਇਹ ਟੈਂਕੀ 'ਤੇ ਬਹਿ ਗਈ।
ਅੱਛਾ।
ਇਹ ਉਹਦੇ ਨੂੰ ਵੀ ਤਕੜੀ ਉੱਡਦੀ ਸੀ।
ਇਹ ਕਿੰਨਵੀਂ ਹਰੀ ਸੀ?
20-25 ਕਬੂਤਰ ਫਿਰਦੇ ਸੀਗੇ, ਲਗਾਤਾਰ ਇਹ ਬੈਠ ਗਏ, ਮਤਲਬ ਇਹ।
ਇਕੱਠੇ ਹੋਣਾ ਜੀ ਬਹਿ ਗਈ ਹੈਂ।
ਹਾਂ, ਉਹ ਇਹ ਮਤਲਬ ਛੇਵੀਂ ਸੱਤਵੀਂ ਕਬੂਤਰੀ ਬੈਠੀ ਸੀ ਇਹ।
ਸਹੀ ਆ। ਇਹ ਲਾਲ ਰੱਤੀ ਆ। ਸਹੀ ਹੈ, ਸਹੀ ਆ। ਬਹੁਤ ਵਧੀਆ ਬਾਈ ਜੀ।
ਤੇ ਫਿਰ ਤੁਹਾਨੂੰ ਦੱਸ ਦਈਏ, ਬਾਈ ਹੁਣਾਂ ਦੇ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਇਆ।
ਆ ਵੀ ਮੇਰਾ ਗੇਟ ਕਵਰ ਕਰਾ।
ਮੇਨ ਆਪਣੇ ਮਨ ਦੇ ਵਿੱਚ ਸੀ ਕਿ ਆਪਾਂ ਉਹ ਜਿਹੜੀ ਕਬੂਤਰੀ ਆ ਅਨਮੋਲ ਜਿੱਤੀ, ਉਹ ਦੇਖਣੀ ਆ, ਤੇ ਤੁਹਾਨੂੰ ਆਪਾਂ ਦਿਖਾਈ ਵੀ ਆ ਬਾਈ ਜੀ, ਠੀਕ ਆ। ਤੇ ਬਾਈ ਹੁਣਾਂ ਦੇ ਖੁੱਡੇ ਨੇ, ਆਪਾਂ ਇੱਧਰ ਮੈਸਾਂ ਰੱਖੀਆਂ ਹੋਈਆਂ ਨੇ ਬਹੁਤ ਤਗੜੀਆਂ ਤਗੜੀਆਂ, ਤੇ ਆਪਾਂ ਸਾਰੇ ਗੇਟ ਜਾਲੀਆਂ ਜਿਹੜੇ ਕਵਰ ਕਰ ਦਿੱਤੇ ਆ। ਇਹ ਡੇਅਰੀ ਫਾਰਮ ਕਿਤੇ ਵੀ ਤੁਸੀਂ ਪੋਲਟਰੀ ਫਾਰਮ, ਪਿੱਗ ਫਾਰਮ, ਕਿਤੇ ਵੀ ਜਿਹੜਾ ਇਹ ਸਿਸਟਮ ਤੁਸੀਂ ਲਗਾ ਸਕਦੇ ਹੋ। ਤੇ ਭਰਾ ਜਿਹੜੇ ਇੱਥੇ ਰਲ ਮਿਲ ਕੇ ਸ਼ੌਂਕ ਕਰਦੇ ਨੇ, ਤੇ ਸ਼ੌਂਕ ਵੀਰ ਹੁਣਾਂ ਦਾ ਬਹੁਤ ਜ਼ਿਆਦਾ ਵਧੀਆ ਆ। ਤੇ ਕਿੱਦਾਂ ਦਾ ਲੱਗਾ ਤੁਹਾਨੂੰ ਸ਼ੌਂਕ? ਕਬੂਤਰੀ ਜਿਹੜੀ ਆਪਾਂ ਦਿਖਾਈ ਤੁਹਾਨੂੰ ਅਨਮੋਲ ਵਾਲੀ, ਜੀਪ ਵਾਲੀ, ਉਹ ਕਿੱਦਾਂ ਦੀ ਲੱਗੀ ਜਰੂਰ ਦੱਸਣਾ। ਤੇ ਚੈਨਲ ਆਪਣਾ ਵੀਰੇ ਕਰ ਲਓ ਸਬਸਕ੍ਰਾਈਬ, ਤੇ ਬਹੁਤ ਛੇਤੀ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਵਾਂਗੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।